ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਲੈ ਕੇ ਆਏ ਜੀ 13 june 2025 ਦੀਆਂ ਬਾਜੀਆਂ ਦੇ ਨਤੀਜੇ। ਜੇ ਕਿਸੇ ਵੀਰ ਨੇ ਅਪਡੇਟ ਸੈਂਡ ਕਰਨੀ ਹੋਵੇ ਤਾਂ ਹੇਠ ਆਪਣਾ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ WhatsApp ਕਰ ਸਕਦੇ ਆ ਜੀ, ਤੇ ਵੀਡੀਓ ਨੇੜੇ ਤੱਕ ਜ਼ਰੂਰ ਦੇਖਿਓ। ਹਾਂਜੀ, ਕਰਦੇ ਹਾਂ ਵੀਡੀਓ ਸ਼ੁਰੂ। ਬਾਜੀ ਆ ਗਈ ਜੀ ਪਿੰਡ ਮੰਗਟ ਕੇਰ, 13 june 2025 ਦੀ ਬਾਜੀ ਹੈ। 114 ਕਬੂਤਰ ਉੱਡੇ ਸੀਗੇ ਜੀ 3200 ਮੁੱਢ ਨੂੰ। 4:30 ਮਿੰਟ ਤੇ ਬਾਜੀ 6 ਕਬੂਤਰਾਂ ਦੀ ਸਾਂਝੀ ਹੋ ਗਈ ਸੀਗੀ ਜੀ। ਪਹਿਲਾ ਨੰਬਰ ਬਣਾਇਆ ਬਿੰਦਰ ਗਿੱਲ, ਬੁਲਟ ਦਾ ਜੇਤੂ ਜੀ। ਦੂਜਾ ਨੰਬਰ ਬਣਾਇਆ ਜੀ ਮਨਪ੍ਰੀਤ ਭਗਤ ਵਾਲਾ, ਫਰਿੱਜ ਦਾ ਜੇਤੂ। ਜੀਤਾ ਲੋਹਾਰਾ, ਸੋਨੇ ਦੀਆਂ ਠੱਲਾਂ ਦਾ ਜੇਤੂ ਜੀ। ਮੋਹਣਾ ਮੌੜ, ਕੂਲਰ ਦਾ ਜੇਤੂ ਜੀ। ਗੁਰਪ੍ਰੀਤ ਡਰੋਲੀ ਭਾਈ ਸਾਂਝੀ ਹੋ ਗਈ ਸੀ ਜੀ। ਮੋਹਣਾ ਬਾਲਮਗੜ੍ਹ ਵੀ ਸਾਂਝੀ ਹੋ ਗਈ ਸੀ ਜੀ। ਚਾਰ ਨਾਮ ਸੀਗੇ ਜੀ ਤੇ ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਸੀਗੀ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਕਾਇਨੂਰ, ਪਿੰਡ ਹੈਗਾ ਜੀ ਕਾਇਨੂਰ ਮੋਰਿੰਡਾ, 13 june 2025 ਦੀ ਬਾਜੀ ਹੈ ਜੀ। 67 ਕਬੂਤਰ ਉਡੇ ਸੀ 5200 ਮੁੱਢ ਨੂੰ। 4:50 ਮਿੰਟ ਤੇ ਬਾਜੀ ਨਿਬੜੀ ਜੀ। ਪਹਿਲਾ ਨੰਬਰ ਬਣਾਇਆ ਸੋਨੂ ਰੰਗੀਆਂ, ਗੁਰਦੀਪ ਰੱਬੋ, ਮੋਟਰਸਾਈਕਲ। ਦੂਜਾ ਨੰਬਰ ਬਣਾਇਆ ਜੀ ਅਨੀਸ਼ ਮੋਰਿੰਡਾ, ਗੁਰਦੀਪ ਰੱਬੋ, ਫਰਿੱਜ ਦਾ ਜੇਤੂ। ਤੀਜਾ ਨੰਬਰ ਬਣਾਇਆ ਜੀ ਜੋਤ ਸਿੰਬਲ, LCD ਦਾ ਜੇਤੂ। ਚੌਥਾ ਨੰਬਰ ਰਾਹੁਲ ਕੈਨੇਡਾ, ਕੂਲਰ ਦਾ ਜੇਤੂ। ਪੰਜਵਾਂ ਨੰਬਰ ਅਮਨ ਮੌੜਾ, ਮਣੀ ਘੁਲਾਲ, ਫਰਾਟਾ ਪੱਖਾ। ਸੰਦੀਪ ਅਟਵਾਲੀ, ਕੱਪ ਦਾ ਜੇਤੂ ਜੀ। ਤੇ ਸੱਤਵਾਂ ਨੰਬਰ ਬਣਾਇਆ ਜੀ ਪੁਨੀਤ ਮੋਰਿੰਡਾ, ਕੱਪ ਦਾ ਜੇਤੂ। ਸੱਤਾਂ ਕਬੂਤਰਾਂ 'ਚ ਨਾਮ ਸੀਗੇ ਜੀ ਤੇ ਬਾਜੀ ਸ਼ਾਇਦ ਚਾਰਾਂ ਸਾਂਝੀ ਹੋਈ ਸੀ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਪਧਿਆਣਾ, 13 june 2025 ਦੀ ਬਾਜੀ ਹੈ। 120 ਕਬੂਤਰ ਉੱਡੇ ਸੀਗੇ ਜੀ। 4:40 ਮਿੰਟ ਤੇ ਬਾਜੀ ਨਿਬੜੀ ਸੀ। ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਜੀ। ਪਹਿਲਾ ਨੰਬਰ ਬਣਾਇਆ ਜੀ ਫੌਜੀ ਰਾਊ ਵਾਲਾ, ਮੋਟਰਸਾਈਕਲ ਪਲੱਸ ਸਾਂਝੀ। ਦੂਜਾ ਨੰਬਰ ਬਣਾਇਆ ਜੀ ਰਾਜੂ ਕਿਲਾ ਰਾਏਪੁਰ, ਫਰਿੱਜ ਪਲੱਸ ਸਾਂਝੀ। ਤੀਜਾ ਨੰਬਰ ਬਣਾਇਆ ਜੀ ਜੋਤੀ ਸ਼ਾਹਕੋਟ, ਕੂਲਰ ਪਲੱਸ ਸਾਂਝੀ। ਚੌਥਾ ਨੰਬਰ ਬਣਾਇਆ ਜੀ ਗੋਪੀ ਢੰਡਵਾਲ, ਪੱਖਾ ਪਲੱਸ ਸਾਂਝੀ। ਫਿਰ ਆ ਗਿਆ ਜੀ ਬਿੱਟੂ ਧਮੋਟ ਕੈਨੇਡਾ ਸਾਂਝੀ, ਮਿੰਟਾ ਮੰਗਲੀ ਸਾਂਝੀ ਜੀ। ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਸੀ, ਚਾਰ ਨਾਮ ਸੀਗੇ। 4:40 ਮਿੰਟ ਤੇ ਬਾਜੀ ਨਿਬੜ ਗਈ ਸੀ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਦੱਲੂ ਵਾਲਾ। ਇਹ ਹੈਗੀ ਜੀ 13 june 2025 ਦੀ ਬਾਜੀ ਹੈ। 80 ਕਬੂਤਰ ਉੱਡੇ ਸੀਗੇ 2200 ਮੁੱਢ ਨੂੰ। 4:30 ਤੇ ਪੰਜਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਜੋ ਪਹਿਲਾ ਨੰਬਰ ਬਣਾਇਆ ਜੀ ਕਾਕਾ ਨਵਾਂ ਕਿਲਾ, ਬਾਕੀ ਚਾਰਾਂ ਦੇ ਆਪਣੇ ਕੋਲ ਨਾਂ ਆਏ ਨਹੀਂ, ਪੂਰੀ ਅਪਡੇਟ ਆਪਾਂ ਨੂੰ ਮਿਲੀ ਨਹੀਂ। ਫਿਰ ਆ ਗਿਆ ਜੀ ਪਿੰਡ ਮੂਲਾ ਸਿੰਘ ਵਾਲਾ, 13 june 2025 ਦੀ ਬਾਜੀ ਹੈ। 24 ਕਬੂਤਰ ਉੱਡੇ ਸੀਗੇ 1700 ਮੁੱਢ ਨੂੰ। 2:35 ਮਿੰਟ ਤੇ ਬਾਜੀ ਨਿਬੜੀ।
ਪਹਿਲਾ ਨੰਬਰ ਬਣਾਇਆ ਜੀ ਮੱਪਰੀ ਬੱਪੀਆਣਾ, ਕੱਪ ਪਲੱਸ ਸਾਂਝੀ, 45 ਮਿੰਟ ਦੀ ਵਿੱਥ ਪਾਈ ਜੀ ਨੇ। ਦੂਜਾ ਨੰਬਰ ਬਣਾਇਆ ਜੀ ਐਮੀ ਬੱਪੀਆਣਾ, ਕੱਪ ਪਲੱਸ ਸਾਂਝੀ ਜੀ। ਮੱਪਰੀ ਬੱਪੀਆਣਾ ਦੇ ਕਬੂਤਰ ਨੇ 45 ਮਿੰਟਾਂ ਦੀ ਵਿੱਥ ਪਾਈ ਜੀ। ਪਿੰਡ ਗੋਦਵਾਲ, 13 june 2025 ਦੀ ਬਾਜੀ ਹੈ। 32 ਕਬੂਤਰ ਉਡੇ ਸੀ, 3200 ਮੁੱਢ ਸੀਗਾ। 3:46 ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਗਗਨ ਆਂਡਲੂ, ਫਰਿੱਜ ਦਾ ਜੇਤੂ। ਦੂਜਾ ਨੰਬਰ ਜੀ ਆਕਾਸ਼ਦੀਪ ਤਲਵੰਡੀ, ਵਾਧਾ ਪਲੱਸ ਕੂਲਰ ਦਾ ਜੇਤੂ। ਤੀਜਾ ਨੰਬਰ ਜੀ ਰੋਡਾ ਰਾਏਕੋਟ, ਡੋਲੀ ਪਲੱਸ ਵਾਧਾ ਜੇਤੂ। ਅਜੂਬਾ ਤਲਵੰਡੀ ਜੀ, ਪੱਖਾ ਜੇਤੂ। ਪੰਜਵਾਂ ਨੰਬਰ ਬਣਾਇਆ ਜੀ ਗੇਜਾ ਤਲਵੰਡੀ, ਪਿੰਜਰਾ ਜੇਤੂ। ਛੇਵਾਂ ਨੰਬਰ ਬਣਾਇਆ ਜੀ ਚਮਕੌਰ ਢਾਲੀਆਂ, ਕੱਪ ਜੇਤੂ ਜੀ। ਫਿਰ ਆ ਗਿਆ ਜੀ ਪਿੰਡ ਚਤਾਮਲਾ, 13 june 2025 ਦੀ ਬਾਜੀ ਹੈ ਜੀ। 105 ਕਬੂਤਰ ਉੱਡੇ ਸੀਗੇ, 4200 ਮੁੱਢ ਨੂੰ। 5:20 ਮਿੰਟ ਤੇ ਬਾਜੀ ਛੇਆਂ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਢਊਆ ਤਿਉੜ ਮੋਟਰਸਾਈਕਲ ਦਾ ਜੇਤੂ, ਯਾਰੀ ਪਥਰੇੜੀ ਕੂਲਰ ਦੇ ਜੇਤੂ। ਤੀਜਾ ਨੰਬਰ ਬਣਾਇਆ ਜੀ ਐਸ਼ਵੀਰ ਪਥਰੇੜੀ, ਫਰਾਟਾ ਪੱਖਾ ਜੇਤੂ। ਚੌਥਾ ਨੰਬਰ ਬਣਾਇਆ ਜੀ ਸੁੱਖਾ ਪੜੌਲ, ਕੱਪ ਦਾ ਜੇਤੂ। ਪੰਜਵਾਂ ਨੰਬਰ ਬਣਾਇਆ ਜੀ ਲਾਡੀ ਚੈੜੀਆਂ, ਕੱਪ ਦਾ ਜੇਤੂ। ਤੇ ਛੇਵਾਂ ਨੰਬਰ ਬਣਾਇਆ ਜੀ ਸੈਂਟੀ ਚਾਹੜ, ਕੱਪ ਦਾ ਜੇਤੂ। ਛੇ ਹੀ ਕਾ ਨਾਮ ਸੀਗੇ ਤੇ ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਚੰਨੂ ਵਾਲਾ, 12 june 2025 ਦੀ ਬਾਜੀ ਹੈ। 3200 ਮੁੱਢ ਸੀਗਾ ਜੀ, 67 ਕਬੂਤਰ ਉਡੇ ਸੀ। 4:10 ਮਿੰਟ ਤੇ ਬਾਜੀ ਨਿਬੜੀ। ਹਰਜੀਤ ਸਮਾਲਸਰ, ਫਰਿੱਜ ਪਲੱਸ 2000 ਦੀ ਜਿੱਤ। ਭੁੱਟੋ ਲੰਬ ਵਾਲੀ, ਪੱਖਾ ਪਲੱਸ 700 ਦੀ ਜਿੱਤ। ਹਿੰਦਾ ਮੜਿਆਣੀ, ਕੱਪ ਪਲੱਸ 300 ਦੀ ਜਿੱਤ ਜੀ। ਤਿੰਨ ਨੰਬਰਾਂ 'ਚ ਬਾਜੀ ਸੀ ਜੀ। ਫਰਿੱਜ, ਪੱਖਾ ਤੇ ਕੱਪ ਇਨਾਮ ਸੀਗੇ ਜੀ। 2000 ਤੇ 700 ਤੇ 300 ਦੀ ਜਿੱਤ ਸੀਗੀ ਜੀ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਫਲੌੜ, 13 june 2025 ਦੀ ਬਾਜੀ ਹੈ। 76 ਕਬੂਤਰ ਉਡੇ ਸੀਗੇ, 1200 ਮੁੱਢ ਨੂੰ। ਅੱਠਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਬਾਜੀ 4:40 ਮਿੰਟ ਤੇ ਨਿਬੜ ਗਈ ਸੀ। ਬੱਬੂ ਮਹਿਮਾ ਸਿੰਘਾਂ ਵਾਲਾ ਸਾਂਝੀ, ਕੱਪ ਬੱਬੂ ਕੱਪ ਕੁੱਪ ਸਾਂਝੀ, ਸ਼ਕੀਲ ਰੁੜਕਾ ਸਾਂਝੀ, ਕਾਲਾ ਤੱਖਰ ਸਾਂਝੀ, ਬਿੱਟੂ ਰਾਏਕੋਟ ਸਾਂਝੀ, ਅਰਸ਼ ਭੋਗੀਵਾਲ ਸਾਂਝੀ, ਏਕਮ ਘਣਕਾ ਸਾਂਝੀ ਤੇ ਕਾਲਾ ਤੱਖਰ ਸਾਂਝੀ ਜੀ। ਇਹਨਾਂ ਅੱਠਾਂ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਸੀ ਜੀ। ਫਿਰ ਆ ਗਿਆ ਜੀ ਪਿੰਡ ਰੂਪਾ ਹੇੜੀ, 13 june 2025 ਦੀ ਬਾਜੀ ਹੈ। 2200 ਮੁੱਢ ਨੂੰ, 86 ਕਬੂਤਰ ਉੱਡੇ ਸੀ। 4:45 ਮਿੰਟ ਤੇ ਬਾਜੀ ਅੱਠਾਂ ਕਬੂਤਰਾਂ ਦੀ ਸਾਂਝੀ ਹੋਈ ਸੀ। ਡਾਕਟਰ ਰਚਨਾ, ਕੁਦਰਤ ਲੌਂਗੋਵਾਲ, ਗੁਰਜੀਤ ਉਪਲੀ, ਸੋਨੂ ਰੰਗੀਆਂ, ਜੋਤ ਪਾਤੜਾਂ, ਸ਼ੰਭੂ ਮੌਜੇਵਾਲ, ਕੋਕੋ ਉੱਭਾਵਾਲ, ਰਫੀਕ ਦਲੇਲਗੜ੍ਹ। ਇਹਨਾਂ ਅੱਠਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਜੀ। 2200 ਮੁੱਢ ਸੀ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ।
ਖਿਆਲਾ, 13 june 2025 ਦੀ ਬਾਜੀ ਹੈ। 2200 ਮੁੱਢ ਨੂੰ 23 ਕਬੂਤਰ ਉੱਡੇ ਸੀ ਜੀ। 4:30 ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਜੀ ਸੰਦੀਪ ਚੌਂਕੇ, ਫਰਿੱਜ ਦਾ ਜੇਤੂ। ਫਿਰ ਜੀ ਦੂਜਾ ਨੰਬਰ ਗੁਰਪ੍ਰੀਤ ਸਲੀਨਾ, ਤੀਜਾ ਨੰਬਰ ਚਿਰਾਗ ਮੌੜ, ਚੌਥਾ ਨੰਬਰ ਲਾਡੀ ਬੋੜੇਵਾਲ ਅਤੇ ਫਿਰ ਆ ਗਿਆ ਜੀ ਕੁਲਦੀਪ ਗੰਡੂਆ। ਪਹਿਲਾ ਨੰਬਰ ਤਾਂ ਆਪਾਂ ਨੂੰ ਪਤਾ ਹੀ ਫਰਿੱਜ ਸੀ, ਬਾਕੀਆਂ ਦਾ ਆਪਾਂ ਨੂੰ ਪਤਾ ਨਹੀਂ। ਅਗਲੀ ਬਾਜੀ ਆ ਗਈ ਜੀ ਪਿੰਡ ਦੀਵਾਨਾ ਬਰਨਾਲਾ, 13 june 2025 ਦੀ ਬਾਜੀ ਹੈ। 2200 ਮੁੱਢ ਨੂੰ 100 ਕਬੂਤਰ ਉੱਡਿਆ ਸੀ। 3:45 ਮਿੰਟ 'ਤੇ ਬਾਜੀ ਨਿਬੜੀ ਜੀ। ਤਰਲੋਚਨ ਮਾਸ਼ੀਕੇ ਫਰਿੱਜ ਪਲੱਸ 1000 ਦੀ ਜਿੱਤ, ਗੁਰਮੇਲ ਗਹਿਲਾਂ ਕੂਲਰ ਪਲੱਸ 600 ਦੀ ਜਿੱਤ, ਭਿੰਦਾ ਗਹਿਲਾਂ ਕੱਪ ਪਲੱਸ 400 ਦੀ ਜਿੱਤ। ਫਿਰ ਆ ਗਿਆ ਜੀ ਪਿੰਦਰ ਹਿੰਮਤਪੁਰਾ, ਕੱਪ ਦੀ ਜਿੱਤ, ਗੁਰਵੀਰ ਮਾਣੂਕੇ ਜੀ ਕੱਪ ਦੀ ਜਿੱਤ। ਤਿੰਨ ਨੰਬਰਾਂ ਦੀ ਬਾਜੀ ਸੀਗੀ ਅਤੇ ਪੰਜ ਇਨਾਮ ਸੀਗੇ ਜੀ। ਇਸ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਖੂਨਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ। 2200 ਮੁੱਢ ਸੀਗਾ ਜੀ ਇੱਥੇ, 70 ਕਬੂਤਰ ਉੱਡੇ ਸੀ। 2:15 ਮਿੰਟ 'ਤੇ ਬਾਜੀ ਨਿਬੜੀ। ਡਾਕਟਰ ਮਊਆਣੇ ਦਾ ਕਬੂਤਰ ਇਕੱਲਾ ਰਹਿ ਗਿਆ ਸੀਗਾ ਜੀ। ਡਾਕਟਰ ਮਊਆਣਾ, ਭੂਰੀ ਭੂਰੀ ਮਊਆਣਾ, ਇਹ ਕਬੂਤਰ ਇਕੱਲਾ ਰਹਿ ਗਿਆ ਸੀ ਜੀ 2:15 ਮਿੰਟ 'ਤੇ। ਅਗਲੀ ਬਾਜੀ ਆ ਗਈ ਜੀ ਪਿੰਡ ਮਝਾਲੀ ਕਲਾਂ ਸਮਰਾਲਾ, 13 june 2025 ਦੀ ਬਾਜੀ ਹੈ। 1200 ਮੁੱਢ ਨੂੰ 60 ਕਬੂਤਰ ਉੱਡੇ ਸੀ। 4 ਵਜੇ ਪੰਜਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਜੀ। ਜੱਗੀ ਘੁਲਾਲ, ਲਾਲ ਚੱਕ ਮਾਫੀ, ਜਸ਼ਨ ਲੋਪੋ, ਸਾਹਣ ਬਲਾਲਾ ਅਤੇ ਸੋਨੂ ਲੋਹੜਲੀ, ਇਹਨਾਂ ਪੰਜਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਜੀ। ਫਿਰ ਆ ਗਿਆ ਜੀ ਪਿੰਡ ਢੜਿਆਲ, 13 june 2025 ਦੀ ਬਾਜੀ ਹੈ। 2200 ਮੁੱਢ ਨੂੰ 17 ਕਬੂਤਰ ਉੱਡੇ ਸੀ। 4:20 ਮਿੰਟ 'ਤੇ ਬਾਜੀ ਚਾਰਾਂ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਮਾਸਟਰ ਪਟਾਲ, ਜਸ਼ਨ ਕੋਟ ਨਵਾਂ, ਲਵੀ ਸਤਰਾਣਾ, ਸ਼ੁਭਪ੍ਰੀਤ ਤੁਰਵੰਜਾਰਾ ਜੀ, ਇਹਨਾਂ ਚਾਰਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਆ ਕਰੋ ਅਤੇ ਆਪਣੇ ਆਪਣੇ ਪਿੰਡਾਂ ਦੀ ਅਪਡੇਟ WhatsApp ਕਰਿਆ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।